ਇਹ ਦੋ ਹਜ਼ਾਰ ਇੱਕੀ ਮਾਡਲ ਆ ਬਈ।
ਆ ਪਿਆ ਐਮ ਆਰ ਐਫ ਲਿਖਿਆ ਯਾਰ, ਹਾਲੇ ਜਿਵੇਂ ਕਿਤੇ ਮਾਰ ਕੇ ਵੀ ਨਹੀਂ ਮਿਟੇ, ਤਾਂ ਹੀ ਇੰਨਾ ਸੋਹਣਾ ਟਰੈਕਟਰ। ਧਰਮੇ ਆ ਦੇਖੋ, ਇਹ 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 ਨਾ ਸਪੈਸ਼ਲ ਲਵਾ ਲੈਂਦੇ ਆ ਵੀ ਜਦੋਂ ਮਤਲਬ ਕਚਰਿਆਂ ਵਿੱਚ ਦੀ ਲੰਘਦਾ, ਝੋਨੇ ਵਿੱਚ ਦੀ, ਕਣਕ ਵਿੱਚ ਦੀ ਲੰਘੂ ਨਾ, ਮਤਲਬ ਟਰੈਕਟਰ ਨੂੰ ਕੋਈ ਠੇਸ ਨਹੀਂ ਪਹੁੰਚੂ, ਕਿਤੋਂ ਕਲਰ ਨਹੀਂ ਉਤਰੂਗਾ, ਇਹ ਪਲੇਟ ਹੀ ਸਾਰਾ ਕੁਝ ਕਵਰ ਕਰ ਲੂ, ਹਨਾ ਵੀ।
ਹਾਂਜੀ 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 ਹਾਂਜੀ
ਹੁਣ ਪਹਿਲਾਂ ਝੋਟੇ ਟਰੈਕਟਰ ਦਿਖਾਉਣੇ ਆ।
ਹਾਂਜੀ।
ਤੇ ਇਹ ਕਿੰਨਾ ਮਾਡਲ ਹੈ ਉਸਤਾਦ?
ਇਹ ਦੋ ਹਜ਼ਾਰ ਇੱਕੀ ਮਾਡਲ ਆ ਜੀ।
ਇਹ ਵੀ ਇੱਕੀ ਮਾਡਲ, ਮੇਰੇ ਮੋਢਿਆਂ ਤੋਂ ਉੱਚਾ, ਮੇਰੇ ਜਿਵੇਂ ਕਿਹਦੀ ਬਰਾਬਰ ਦੇ ਟਾਇਰ ਨੇ ਇਹਦੇ, ਹਨਾ।
ਹਾਂਜੀ।
ਇਹ ਆ ਪਿਆ ਐਮ ਆਰ ਐਫ ਲਿਖਿਆ ਕੱਲੇ ਕੱਲੇ ਤੇ, ਆ ਦੇਖ ਲਓ ਮਾਰ ਕੇ ਕੱਲੇ ਕੱਲੇ ਗੁੱਡੀ ਤੇ ਮਿਲਣਗੇ ਤੁਹਾਨੂੰ।
ਇਹ ਦੋ ਹਜ਼ਾਰ ਬਾਈ ਮਾਡਲ।
ਡੋਲੀ ਵਾਲੀ ਗੱਡੀ ਵਾਂਗੂ ਸਾਰੇ ਸੰਦ ਸਜਾ ਰੱਖੇ ਨੇ, ਮਾੜੇ ਸ਼ਹਿਰ ਦੀ ਮੰਡੀ ਜਿੰਨੇ ਟਰੈਕਟਰ ਘਰੇ ਖੜਾ ਰੱਖੇ ਨੇ। ਸਤਿ ਸ੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਨੇ ਮਿੱਤਰੋ? ਅੱਜ ਨਾ ਆਪਾਂ ਜ਼ਿਮੀਂਦਾਰ ਟਰੈਕਟਰ ਵਾਲਿਆਂ ਦੇ ਖੜੇ ਆ ਸੰਘੇੜਿਆਂ ਦੇ ਵਿੱਚ। ਪਹਿਲਾਂ ਧਰਮੇ ਕੈਮਰਾ ਮਾਰਦੇ, ਵਾਕਈ ਮੇਲਾ ਲੱਗਿਆ ਹੋਇਆ ਟਰੈਕਟਰਾਂ ਦਾ। ਜਿੰਨੇ ਕ ਆਮ ਸ਼ਹਿਰਾਂ ਦੇ ਵਿੱਚ ਤੁਹਾਨੂੰ ਟਰੈਕਟਰ ਮਿਲਣਗੇ ਨਾ ਸੱਜਣੋ, ਉਦੋਂ ਵੱਧ ਟਰੈਕਟਰ ਬਾਈ ਆਪਣੀ ਵਰਕਸ਼ਾਪ ਤੇ ਆਪਣੀ ਗੈਰਜ ਤੇ ਖੜਾਈ ਖੜਾ। ਸਾਰੇ ਟਰੈਕਟਰ ਸੱਜਣੋ ਸੇਲ ਨੇ, ਕਿੰਨੇ ਕ ਮਾਡਲ ਹੋਣਗੇ, ਕੀ ਰੇਟ ਦੇ ਵਿੱਚ ਮਿਲ ਜਾਣਗੇ, ਫੁੱਲ ਜਾਣਕਾਰੀ ਦਵਾਂਗੇ, ਵੀਡੀਓ ਨੂੰ ਐਂਡ ਤੱਕ ਦੇਖ ਲਿਓ। ਤੇ ਅੱਜ ਆਪਣੇ ਨਾਲ ਆਪਣਾ ਭਰਾ ਹੋਊਗਾ ਯਾਦਵਿੰਦਰ। ਯਾਦਵਿੰਦਰ, ਕੀ ਹਾਲ ਨੇ?
ਵਧੀਆ ਜੀ ਵਧੀਆ।
ਠੀਕ ਆ।
ਹਾਂਜੀ।
ਤੇ ਅੱਜ ਕਿੰਨੇ ਟਰੈਕਟਰ ਨੇ ਆਪਣੇ ਲਵੇ?
ਹੈਗੇ ਸਤਾਰਾਂ ਤੋਂ ਅਠਾਰਾਂ ਬਾਈ, ਊਂ ਤਾਂ ਵੀਹ ਬਾਈ ਟਰੈਕਟਰ ਹੈਗੇ ਆ।
ਸਤਾਰਾਂ ਤੋਂ ਅੱਛਾ ਵੀਹ ਬਾਈ ਟਰੈਕਟਰ ਹੈਗੇ ਆ।
ਹਾਂ, ਉਹ ਉਰਾਂ ਪਰੇ ਖੜੇ ਨੇ ਦੋ ਚਾਰ ਟਰੈਕਟਰ।
ਠੀਕ ਹੈ ਜੀ, ਉਹ ਟਰੈਕਟਰ ਸਾਰੇ ਆਪਣੇ ਨੇ ਜਿਹੜੇ ਸੜਕ ਤੇ ਖੜੇ ਆ।
ਹਾਂ, ਆਪਣੇ ਨੇ ਆਪਣੇ। ਹਾਂਜੀ।
ਠੀਕ ਹੈ ਜੀ। ਤੇ ਹੁਣ ਇਹ ਦੱਸਿਓ ਵੀ ਆਪਾਂ ਕਿਹੜੇ ਟਰੈਕਟਰ ਤੋਂ ਸ਼ੁਰੂਆਤ ਕਰ ਦਈਏ?
ਉਹ ਤੋਂ ਕਰ ਲੈਂਦੇ ਜੀ ਪਚੱਤਰ ਵਾਲੇ ਸੋਨਾਲੀਕਾ ਤੋਂ।
ਉੱਥੋਂ ਸੋਨਾਲੀਕਾ ਤੋਂ। ਲੈ ਵੀ ਧਰਮੇ ਕੈਮਰਾ ਮਾਰਦੇ ਆਪਾਂ ਬਾਹਰੋਂ ਨਾ ਕੱਲਾ ਕੱਲਾ ਟਰੈਕਟਰ ਦੀ ਜਾਣਕਾਰੀ ਲਵਾਂਗੇ ਵੀ ਕਿੰਨੇ ਕੁ ਰੇਟ ਦੇ ਵਿੱਚ ਟਰੈਕਟਰ ਬਣ ਜਾਣਗੇ, ਕੀ ਗੱਲਾਂ ਬਾਤਾਂ ਨੇ, ਹਨਾ।
ਹੂੰ।
ਲੈ ਵੀ ਸੱਜਣੋ, ਵੀਡੀਓ ਨੂੰ ਐਂਡ ਤੱਕ ਦੇਖ ਲਿਓ। ਟਰੈਕਟਰ ਬੜੇ ਚੰਗੇ ਹੁੰਦੇ ਆ ਬਾਈ ਉਰਾਂ ਲਵੇ। ਜਦਵਿੰਦਰ, ਕਿੰਨਾ ਮਾਡਲ ਆ ਇਹ?
ਇਹ ਦੋ ਹਜ਼ਾਰ ਇੱਕੀ ਮਾਡਲ ਆ ਬਈ।
ਦੋ ਹਜ਼ਾਰ ਇੱਕੀ ਮਾਡਲ। ਵਾਹ ਵੀ ਵਾਹ, ਕੰਡੀਸ਼ਨ ਨਾ ਸੱਜਣੋਂ ਐ ਲੱਗਦੀ ਹੈ ਜਿਵੇਂ ਸ਼ੋਰੂਮ ਚੋਂ ਆਇਆ ਹੁੰਦਾ ਯਾਰ ਹੁਣੇ। ਤੇ ਧਰਮਿਆ ਆ ਉਰੇ ਆ, ਤੁਹਾਨੂੰ ਦਿਖਾਈਏ, ਹਨਾ।
ਚੈੱਕ ਕਰ ਬਾਈ ਯਾਰ, ਹਲੇ ਐਮ ਆਰ ਐਫ ਵੀ ਦੇ ਦੀ ਆ।
ਆ ਦੇਖੀ, ਮਾਰ ਕੇ ਚੈੱਕ ਕਰ ਲੈ। ਆ ਪਿਆ ਮਾਰ ਲਿਖਿਆ ਯਾਰ, ਹਾਲੇ ਜਿਵੇਂ ਕਿਤੇ ਮਾਰ ਕੇ ਵੀ ਨਹੀਂ ਮਿਟੇ, ਤਾਂ ਹੀ ਇੰਨਾ ਸੋਹਣਾ ਟਰੈਕਟਰ ਹੈ। ਇੱਕੀ ਮਾਡਲ ਹੈ ਵੀਰੇ, ਹਨਾ?
ਹਾਂ, ਇੱਕੀ ਮਾਡਲ ਆ ਵੀਰੇ।
ਇੱਕੀ ਦੇ ਕਿੰਨੇ ਮਹੀਨੇ ਚ ਨਿਕਲਿਆ ਹੋਊ ਬਈ?
ਇਹ ਸੱਤ ਅੱਠ ਮਹੀਨੇ ਚ ਹੋਊ ਜੀ।
ਸੱਤਵੇਂ ਅੱਠਵੇਂ ਮਹੀਨੇ ਚ। ਤੇ ਘੰਟੇ ਕਿੰਨੇ ਚੱਲਿਆ ਹੋਇਆ?
ਘੰਟੇ ਦੇਖਣ ਵਾਲਾ ਤਿੰਨ ਸੌ ਸਤੱਤਰ ਘੰਟੇ।
ਤਿੰਨ ਸੌ ਸਤੱਤਰ ਘੰਟੇ ਚੱਲਿਆ ਹੋਇਆ ਸੱਜਣੋ। ਤੇ ਆਪਾਂ ਉਧਰ ਦੀ ਮੀਟਰ ਆਪਾਂ ਵੀ ਚੈੱਕ ਕਰਾਂਗੇ। ਤੇ ਨੰਬਰ ਬਾਈ ਦਾ ਪੰਜਾਬ ਦਾ ਹੀ ਆ?
ਹਾਂਜੀ, ਪੰਜਾਬ ਦਾ ਜੀ।
ਨੰਬਰ ਪੰਜਾਬ ਦਾ। ਤੇ ਹੁਣ ਚੌਕੜਾ ਤੇ ਜਿਵੇਂ ਕਹਿੰਦੀ ਨਵੇਂ ਵਰਗਾ ਹੇਗ ਹੈਗਾ ਨਾ ਬਈ।
ਹਾਂਜੀ ਹਾਂਜੀ ਹਾਂਜੀ।
ਕਿੰਨੀ ਪਾਰਟੀ ਦੇ ਨਾਮ ਹੋਊ ਇਹ?
ਇਹ ਪਹਿਲੀ ਫਸਟ ਪਾਰਟੀ ਨੇ ਸਾਰੇ ਟਰੈਕਟਰ।
ਫਸਟ ਪਾਰਟੀ ਦੇ ਨਾਮ ਹੈ। ਤੇ ਬਣੂ ਕਿੰਨੇ ਦਾ ਇਹ ਜਸਵਿੰਦਰ?
ਇਹਦੀ ਦਸ ਲੱਖ ਤੇ ਪੱਚੀ ਹਜ਼ਾਰ ਰੁਪਏ ਡਿਮਾਂਡ ਹੈ ਜੀ।
ਯਾਨੀ ਕਿ ਸਵਾ ਦਸ ਲੱਖ ਰੁਪਏ ਡਿਮਾਂਡ ਹੈ।
ਹਾਂਜੀ।
ਡਿਸਕਾਊਂਟ ਕਿੰਨੇ ਪੈਸੇ ਕਰ ਦਾਂਗੇ ਚੋਂ ਆਪਾਂ?
ਬਸ ਕਰ ਦਾਂਗੇ ਕੋਈ ਨਾ ਮਾਤਾ ਨਾ।
ਖੁੱਲੇ ਦਿਲ ਨਾਲ। ਤੇ ਲੈ ਮਿੱਤਰੋ, ਖੁੱਲੇ ਦਿਲ ਨਾਲ ਡਿਸਕਾਊਂਟ ਹੋ ਜੂ। ਤੇ ਆਪਾਂ ਚੈੱਕ ਕਰੀਏ ਵੀ ਸੱਚੀ ਯਾਰ ਇੰਨਾ ਚੱਲਿਆ ਹੋਇਆ ਇਹ। ਤੇ ਲੈ ਵੀ ਸੱਜਣੋ, ਤਿੰਨ ਸੌ ਸਤੱਤਰ ਘੰਟੇ ਚੱਲਿਆ ਹੋਇਆ ਵਾਕਈ ਯਾਰ, ਹਨਾ। ਬਾਕੀ ਨਾ ਇਹ ਅਸਲ ਟਰੈਕਟਰ ਬਾਈ ਉਹਨਾਂ ਲਵੇ ਸਾਰੇ ਇਦਾਂ ਦੇ ਹੁੰਦੇ ਆ। ਤੇ ਵੀਰੇ ਜਿਹੜਾ ਆ ਖੜਾ ਇੱਧਰ ਬਵੰਜਾ ਦਸ,
ਇਹ ਦੋ ਹਜ਼ਾਰ ਤੇਈ ਮਾਡਲ ਹੈ ਜੀ।
ਇਹ ਦੋ ਹਜ਼ਾਰ ਤੇਈ ਮਾਡਲ ਹੈ।
ਹੂੰ
ਓਕੇ, ਤੇ ਇਹ ਦੋ ਹਜ਼ਾਰ ਤੇਈ ਮਾਡਲ, ਇਹ ਕਿੰਨੇ ਘੰਟੇ ਚੱਲਿਆ ਹੋਇਆ?
ਇਹ ਦੋ ਸੌ ਘੰਟੇ ਦੇ ਲਵੇ ਚੱਲਿਆ ਬਾਈ।
ਸਿਰਫ ਦੋ ਸੌ ਘੰਟੇ ਦੇ ਲਵੇ।
ਹਾਂਜੀ।
ਤਾਂ ਹੀ ਨਾ ਗੁੱਡੀਆਂ ਇਹਦੇ ਉੱਪਰੋਂ ਵੀ ਸਾਰੇ ਮਾਰ ਕੇ ਖੜੇ ਆ ਯਾਰ, ਹਨਾ।
ਥੱਲੇ ਦੇਖੋ ਆ ਪਲੇਟਫਾਰਮ ਪੂਰਾ ਵਧੀਆ ਬਣਾ ਕੇ ਲਾਇਆ ਹੋਇਆ, ਥੱਲੇ ਖਰਾਬ ਨਾ ਹੋਵੇ।
ਹਾਂ ਧਰਮੇ, ਆ ਦੇਖੋ, ਇਹ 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 ਨਾ ਸਪੈਸ਼ਲ ਲਵਾ ਲੈਂਦੇ ਆ ਵੀ ਜਦੋਂ ਮਤਲਬ ਕਚਰਿਆਂ ਵਿੱਚ ਦੀ ਲੰਘਦਾ, ਝੋਨੇ ਵਿੱਚ ਦੀ, ਕਣਕ ਵਿੱਚ ਦੀ ਲੰਘੂ ਨਾ, ਮਤਲਬ ਟਰੈਕਟਰ ਨੂੰ ਕੋਈ ਠੇਸ ਨਹੀਂ ਪਹੁੰਚੂ, ਕਿਤੋਂ ਕਲਰ ਨਹੀਂ ਉਤਰੂਗਾ, ਇਹ ਪਲੇਟ ਹੀ ਸਾਰਾ ਕੁਝ ਕਵਰ ਕਰ ਲੂ, ਹਨਾ ਵੀਰੇ।
ਹਾਂਜੀ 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 ਹਾਂ, ਇਹ ਦੋ ਸੌ।
ਦੋ ਸੌ ਘੰਟਾ ਚੱਲਿਆ ਹੋਇਆ ਇਹ। ਨੰਬਰ ਇਹਦਾ ਵੀ ਪੰਜਾਬ ਦਾ ਹੀ ਆ, ਪੰਜਾਬ ਦਾ।
ਹਾਂਜੀ, ਇਹਦਾ ਵੀ ਪੰਜਾਬ ਦਾ ਜੀ।
ਪਾਰਟੀ ਪਹਿਲੀ ਹੋਊ।
ਪਹਿਲੀ ਪਹਿਲੀ।
ਤੇ ਜੇ ਇਹਦੀ ਡਿਮਾਂਡ ਕਰੀਏ
ਇਹਦੀ ਦਸ ਲੱਖ ਤੇ ਚਾਲੀ ਹਜ਼ਾਰ ਰੁਪਈਆ ਡਿਮਾਂਡ ਆ ਜੀ।
ਦਸ ਲੱਖ ਤੇ ਚਾਲੀ ਹਜ਼ਾਰ ਰੁਪਿਆ, ਫੁੱਲ ਦਾ ਮਾਨਤਾਨ।
ਚਾਲੀ ਹਜ਼ਾਰ ਰੁਪਈਆ ਮਾਨਤਾਨ ਕਰ ਦਾਂਗੇ ਖੁੱਲਾ, ਕੋਈ ਗੱਲ ਨਹੀਂ।
ਓਕੇ, ਤੇ ਲਓ ਮਿੱਤਰੋ, ਇਹਦੇ ਵਿੱਚ ਵੀ ਫੁੱਲ ਮਾਨਤਾਨ।
ਹੂੰ
ਹੁਣ ਆ ਗਿਆ ਨੋਵੋ, ਹਨਾ, ਯਾਨੀ ਕਿ ਸਾਰੇ ਤੁਹਾਨੂੰ ਨਾ ਪਹਿਲਾਂ ਝੋਟੇ ਟਰੈਕਟਰ ਦਿਖਾਉਣੇ ਆ।
ਹਾਂਜੀ।
ਤੇ ਇਹ ਕਿੰਨਾ ਮਾਡਲ ਆ ਉਸਤਾਦ?
ਇਹ ਦੋ ਹਜ਼ਾਰ ਇੱਕੀ ਮਾਡਲ ਆ ਜੀ।
ਇਹ ਵੀ ਇੱਕੀ ਮਾਡਲ ਆ। ਇਹ ਕਿੰਨੇ ਘੰਟੇ ਚੱਲਿਆ ਹੋਊ?
ਇਹ ਚੱਲਿਆ ਹੋਇਆ ਸੱਤ ਅੱਠ ਸੌ ਘੰਟਾ ਜੀ।
ਇਹ ਹੈਗਾ ਸੱਤ ਅੱਠ ਸੌ ਘੰਟਾ ਚੱਲਿਆ ਹੋਇਆ। ਤੇ ਨੰਬਰ ਇਹਦਾ ਵੀ ਪੰਜਾਬ ਦਾ ਬਾਈ, ਪਾਰਟੀ ਪਹਿਲੀ ਹੋਊ, ਹਨਾ।
ਹਾਂਜੀ, ਇਹਦਾ ਵੀ ਪੰਜਾਬ ਦਾ ਜੀ। ਪਹਿਲੀ ਜੀ।
ਤੇ ਜੇ ਗੱਲ ਕਰੀਏ ਇਹਦੇ ਰੇਟ ਦੀ ਤਾਂ ਦੱਸ ਦਿਓ ਕਰਾਂ।
ਇਹਦਾ ਰੇਟ ਹੈਗਾ ਜੀ ਬਾਰਾਂ ਲੱਖ ਰੁਪਈਆ।
ਪੂਰਾ ਬਾਰਾਂ ਲੱਖ ਰੁਪਈਆ। ਓਕੇ, ਤੇ ਲੈ ਮਿੱਤਰੋ, ਪੂਰੇ ਬਾਰਾਂ ਲੱਖ ਦੇ ਵਿੱਚ ਬਣ ਜੂ। ਉੱਪਰ ਬਹਿ ਕੇ ਨਾ ਬਾਰਾਂ ਲੱਖ ਦੇ ਵਿੱਚ ਤੁਸੀਂ ਐਂ ਸਮਝ ਲਓ ਵੀ ਜਹਾਜ਼ ਤੇ ਬੈਠੇ ਆ, ਇੰਨਾ ਉੱਚਾ ਟਰੈਕਟਰ ਹੈ। ਆਹ ਦੇਖ ਲਓ, ਮੇਰੇ ਮੋਢਿਆਂ ਤੋਂ ਉੱਪਰ ਤਾਂ ਇਹਦੇ ਟਾਇਰ ਜਾਂਦੇ ਆ।
ਅਠਾਰਾਂ ਨੌ ਤੀਹ ਦੇ ਟਾਇਰ ਨੇ,
ਹਾਂ, ਅਠਾਰਾਂ ਨੌ ਤੀਹ ਦੇ ਟਾਇਰ ਦੇਖ ਲਓ, ਅਠਾਰਾਂ ਚਾਰ ਤੀਹ, ਹਾਂ ਅਠਾਰਾਂ ਚਾਰ ਸੌ ਤੀਹ ਨੰਬਰ, ਅਠਾਰਾਂ ਨੰਬਰ ਟਾਇਰ ਨੇ।
ਅਠਾਰਾਂ ਚਾਰ ਤੀਹ ਸੱਤ ਸੌ ਦੀ।
ਮੇਰੇ ਮੋਢਿਆਂ ਤੋਂ ਉੱਚਾ, ਮੇਰੇ ਜਿਵੇਂ ਕਿਹਦੀ ਬਰਾਬਰ ਦੇ ਟਾਇਰ ਨੇ ਇਹਦੇ, ਹਨਾ।
ਹਾਂਜੀ।
ਤੇ ਯਾਰ ਇਹ ਦੇਖ ਲਾ ਲਓ, ਆਰ ਨੇ ਤਾਂ ਬੜੇ ਸ਼ੌਂਕ ਨਾਲ ਲਿਆਇਆ ਬਈ ਇਹਦੇ ਨਾਲ ਤਾਂ ਕਢਵਾ ਕੇ। ਤੇ ਜੇ ਕਿਸੇ ਨੇ ਹੋਰ ਸੱਜਣੋ ਇਹਦੇ ਉੱਪਰ ਬੈਠਣਾ ਤਾਂ ਬਾਈ ਉਹਨਾਂ ਨੂੰ ਫੋਨ ਲਾ ਲਿਓ। ਤੇ ਬਾਈ ਇੱਧਰਲੇ ਪਾਸੇ ਖੜਾ ਛਪੰਜਾ ਵੀਹ, ਇਹ ਕਿੰਨੇ ਘੰਟੇ ਚੱਲਿਆ ਹੋਇਆ?
ਇਹ ਦੋ ਇਹ ਚੱਲਿਆ ਹੋਇਆ, ਇਹ ਵੀ ਦੋ ਸੌ ਦੇ ਲਵੇ ਚੱਲਿਆ ਹੋਇਆ ਜੀ।
ਸਿਰਫ ਦੋ ਸੌ ਘੰਟੇ ਇਹ ਚੱਲਿਆ ਹੋਇਆ। ਤੇ ਤਰ ਮੈਂ ਦਿਖਾ ਓਏ, ਆਹ ਦੇਖੋ, ਆਹ ਇਹ ਆਹ ਪਿਆ ਐਮ ਆਰ ਐਫ ਲਿਖਿਆ ਕੱਲੇ ਕੱਲੇ ਤੇ।
ਇਹਦੇ ਵੀ ਟਾਇਰਾਂ ਤੇ ਖੜੀ ਐ M R F.
ਆਹ ਦੇਖ ਲਓ, ਮਾਰ ਕੇ ਕੱਲੇ ਕੱਲੇ ਗੁੱਡੀ ਤੇ ਮਿਲਣਗੇ ਤੁਹਾਨੂੰ। ਇਹ ਵੀ ਦੋ ਸੌ ਘੰਟਾ ਵੀ। ਪਿਛਲੇ ਪਾਸੇ ਵੀ ਦਿਖਾ ਦੇ ਲੈ, ਕੱਲੇ ਅਗਲੇ ਤੇ ਨਹੀਂ ਕਹਿੰਦੀ। ਆਹ ਚੱਕ ਕਰ ਐਮ ਆਰ ਐਫ ਚੱਕ। ਤੇ ਵੇਟ ਬੂਟ ਦੇਖੋ, ਹੂੰ ਡਬਲ ਵੇਟ ਲੱਗੇ ਹੋਏ ਆ ਇਹਦੇ, ਹਨਾ।
Weight double double weight ਨੇ ਵੀਰੇ ਮਗਰ। ਹਾਂਜੀ ਹਾਂਜੀ। ਡੈਕ ਸਾਰਾ ਕੁਝ ਚੱਲਦਾ, ਪੰਜਾਬ ਨੰਬਰ ਆ ਜੀ।
ਨੰਬਰ ਯਾਦ ਵਿੰਦਰ? ਅੱਛਾ, ਡੈਕ ਡੁੱਕ ਪੂਰਾ ਸਿਸਟਮ ਓਕੇ ਆ।
ਹਾਂਜੀ।
ਤੇ ਬਾਈ ਜੇ ਇਹਦੀ ਗੱਲ ਕਰੀਏ,
ਮੂਰੇ ਵੇਟ ਬੂਟ ਸਾਰਾ ਕੁਝ ਨਾਲ ਕੰਪਲੀਟ ਆ।
ਵੇਟ ਬੂਟ ਤਾਂ ਦਿਖਾ ਦੇ ਪੂਰੇ, ਇਹਨਾਂ ਨੇ ਤਾਂ ਉੱਠਣਾ ਹੀ ਕੀ ਹੈ, ਹਨਾ। ਝੋਟੇ ਟਰੈਕਟਰ ਨੇ। ਤੇ ਆ ਲੈ ਹਾਰ ਹੂਰ ਜਾਂ ਜੇ ਕਿਸੇ ਨੂੰ ਕਹਿੰਦੀ ਨਾ ਵੀ ਹਾਰ ਪਾਉਣਾ ਪਊ ਕੱਲਾ, ਇਹਦੇ ਤਾਂ ਹਾਰ ਵੀ ਪਾਇਆ ਖੜਾ।
ਹੂੰ ਇਹ ਤਾਂ ਬਈ ਤੇਰਾਂ ਲੱਖ ਰੁਪਈਆ ਡਿਮਾਂਡ ਹੈ ਇਹਦੀ।
ਬਈ ਇਹ ਕਿੰਨੇ ਦਾ ਬਣੂ? ਤੇਰਾਂ ਲੱਖ ਰੁਪਏ ਡਿਮਾਂਡ ਹੈ।
ਇਹ ਨਵਾਂ ਆਉਂਦਾ ਨਹੀਂ ਹੁਣ, ਸੀ ਆਰ ਡੀ ਆਉਂਦਾ, ਇਹਦੀ ਬਹੁਤ ਡਿਮਾਂਡ ਆ।
ਅੱਛਾ, ਇਹ ਸਿੰਪਲ ਦੇ ਵਿੱਚ ਹੈ ਡੀ ਆਈ ਚ।
ਹਾਂਜੀ ਹਾਂ, ਬਿਨਾਂ C R D.
Okay, ਤੇ ਉਸਤਾਦ ਜਿਹੜਾ ਇੱਧਰਲੇ ਪਾਸੇ ਖੜਾ,
ਇਹ ਅਠਾਰਾਂ ਮਾਡਲ ਤਰਵੰਜਾ ਦਸ ਜੀ।
ਇਹ ਅਠਾਰਾਂ ਮਾਡਲ ਹੈ।
ਹਾਂਜੀ।
ਓਕੇ, ਇਹ ਕਿੰਨਾ ਕੁ ਚੱਲ ਗਿਆ ਹੋਊਗਾ?
ਇਹ ਚੱਲ ਗਿਆ ਉਹ ਜੀ ਬਾਰਾਂ ਤੇਰਾਂ ਸੌ ਘੰਟਾ।
ਬਾਰਾਂ ਤੇਰਾਂ ਸੌ ਘੰਟਾ ਇਹ ਚੱਲਿਆ ਹੋਇਆ। ਰਿਮਾ ਰੁਮ ਦਿਖਾਈ ਧਰ ਮੈਂ ਪੂਰੀ ਘੈਂਟ ਨੇ ਇਹਦੀ, ਹਨਾ। ਤੇ ਆਹ ਦੇਖੋ, ਆਹ ਆਹ ਪੂਰਾ ਮਹਿੰਗਾ ਸਿਸਟਮ ਲੱਗਿਆ ਹੋਇਆ। ਇਹ ਜਿਹਾਂ ਤੇ ਨਾ ਲੋਕ ਚਾਲੀ ਚਾਲੀ ਪੰਤਾਲੀ ਪੰਤਾਲੀ ਹਜ਼ਾਰ ਰੁਪਏ ਖਰਚ ਦਿੰਦੇ ਆ।
ਹਾਂਜੀ, ਮਗਰੋਂ ਮਗਰੋਂ ਵਧੀਆ ਕਰਿਆ ਪਿਆ ਮੋਡੀਫਾਈ।
ਹਾਂ, ਇਹ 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 ਸ਼ੌਂਕ ਪਹਿਲਾਂ ਹੀ ਆ, ਕੱਪੜਾ ਕੁੱਪੜਾ ਲਾ ਕੇ ਵਿੱਚ ਨਾ ਜਿਵੇਂ ਕਿਤੇ ਗੱਦੀ ਘਾਹ ਵੀ ਲਾਇਆ ਹੋਇਆ ਲੈ। ਕਿਉਂ ਬਈ?
ਲੋਗੋ ਵੀ ਜੌਂਡੀਅਰ ਦਾ ਲਾਇਆ, ਭੱਜੇ ਜਾਂਦੇ ਹਿਰਨ ਦੀ ਫੋਟੋ ਲਾਈ ਹੋਈ ਆ। ਤੇ ਉਸਤਾਦ, ਇਹ ਅਠਾਰਾਂ ਮਾਡਲ ਦੱਸਿਆ ਤੀ, ਘੰਟੇ ਕਿੰਨੇ ਦੱਸਿਆ ਤੀ?
ਹਾਂਜੀ ਹਾਂਜੀ। ਇਹ ਬਾਰਾਂ ਤੇਰਾਂ ਸੌ ਘੰਟਾ, ਬਾਰਾਂ ਤੇਰਾਂ ਸੌ
ਅਠਾਰਾਂ ਸੌ ਹੈ, ਬਾਰਾਂ ਤੇਰਾਂ ਸੌ ਘੰਟਾ ਚੱਲਿਆ ਹੋਇਆ। ਓਕੇ, ਤੇ ਇਹ ਬਈ ਨੰਬਰ ਪੰਜਾਬ ਦਾ ਹੀ ਆ, ਤੇ ਇਹ ਕਿੰਨੇ ਦਾ ਬਣ ਜੂ?
ਪੰਜਾਬ ਦਾ ਨੰਬਰ ਜੀ। ਇਹ ਨੌ ਲੱਖ ਰੁਪਏ ਡਿਮਾਂਡ ਹੈ ਜੀ।
ਇਹਦੀ ਨੌ ਲੱਖ ਰੁਪਏ ਡਿਮਾਂਡ ਹੈ। ਤੇ ਲਓ ਮਿੱਤਰੋ, ਹੁਣ ਤੁਹਾਨੂੰ ਦਿਖਾਈ ਤੀ ਫੋਰ ਬਾਈ ਫੋਰ, ਹੋਰ ਵੀ ਦਿਖਾਵਾਂਗੇ, ਵੀਡੀਓ ਨੂੰ ਐਂਡ ਤੱਕ ਦੇਖ ਲਿਓ। ਤੇ ਹੁਣ ਤੁਹਾਨੂੰ ਹੋਰ ਵੀ ਦਿਖਾਉਣੇ ਆ। ਟਰੈਕਟਰ ਬੜੇ ਹੁੰਦੇ ਆ ਬਾਈ ਹੋਰਾਂ ਦੇ ਲਵੇ, ਜਾਇਜ਼ ਰੇਟ ਦੇ ਵਿੱਚ ਬਣ ਜਾਂਦੇ ਆ। ਵੱਡੀ ਗੱਲ ਇਹ ਹੁੰਦੀ ਆ ਕਿਉਂਕਿ ਇਹਨਾਂ ਲਵੋਂ ਚੰਗੇ ਟਰੈਕਟਰ ਮਿਲ ਜਾਂਦੇ ਆ। ਤੁਸੀਂ ਦੀਵਾ ਲੈ ਕੇ ਲੱਭਣ ਲੱਗ ਜਾਓ, ਤੁਹਾਨੂੰ ਲੱਭਣਾ ਹੀ ਨਹੀਂ ਯਾਰ, ਜਿੱਦਾਂ ਦੇ ਟਰੈਕਟਰ ਉਰੋਂ ਆ ਕੇ ਮਿਲਣਗੇ। ਤੁਹਾਡਾ ਟਾਈਮ ਖਰਾਬ ਨਹੀਂ ਹੁੰਦਾ, ਜਿਹੜੇ ਟਰੈਕਟਰ ਤੇ ਉਂਗਲ ਰੱਖ ਦੋਗੇ ਉਹੀ ਟਰੈਕਟਰ ਦਾ ਸੌਦਾ ਕਰ ਲਿਓ, ਤੁਹਾਡਾ ਫੁੱਲ ਮਾਣਤਾਣ। ਬਾਕੀ ਬਾਈ ਉਰੀ ਲੋਨ ਵੀ ਕਰਵਾ ਦਿੰਦੇ ਆ, ਬਾਰਾਂ ਮਾਡਲ ਤੋਂ ਉੱਪਰ ਜਿਹੜਾ ਵੀ ਟਰੈਕਟਰ ਹੋਵੇ ਲੋਨ ਕਰਵਾ ਦਿੰਦੇ ਆ। ਜੇ ਕੋਈ ਭਰਾ ਦੂਰੋਂ ਆਉਂਦਾ ਤਾਂ ਉਹਨਾਂ ਵਾਸਤੇ ਰਿਹਾਇਸ਼ ਦਾ ਪ੍ਰਬੰਧ ਵੀ ਹੈਗਾ। ਤੇ ਜਦ ਹੀ ਇਹ ਕਿੰਨਾ ਮਾਡਲ ਆ ਵੀਰੇ?
ਇਹ ਦੋ ਹਜ਼ਾਰ ਇੱਕੀ ਮਾਡਲ ਹੈ ਜੀ,
ਇਹ ਹੈਗਾ ਦੋ ਹਜ਼ਾਰ ਇੱਕੀ ਮਾਡਲ ਚੁਰੰਜਾ ਜ਼ੀਰੋ ਪੰਜ, ਤੇ ਨੰਬਰ ਇਹਦਾ ਕਿੱਥੋਂ ਦਾ ਹੋਊ?
ਪੰਜਾਬ ਦਾ ਜੀ।
ਪੰਜਾਬ ਦਾ। ਜੇ ਰੇਟ ਦੀ ਗੱਲ ਕਰੀਏ
ਅੱਠ ਲੱਖ ਤੇ ਚਾਲੀ ਹਜ਼ਾਰ ਰੁਪਈਆ।
ਅੱਠ ਲੱਖ ਤੇ ਚਾਲੀ ਹਜ਼ਾਰ ਰੁਪਇਆ। ਤੇ ਇੰਜਨ ਗੇਅਰ ਦੀ ਤਾਂ ਮੈਂ ਤਾਂ ਨਹੀਂ ਪੁੱਛ ਰਿਹਾ ਕਿਉਂਕਿ ਤੁਹਾਡੀ ਫੁੱਲ ਗਾਰੰਟੀ ਹੁੰਦੀ ਆ।
ਹਾਂਜੀ, ਫੁੱਲ ਗਾਰੰਟੀ, ਬਾਹ ਕੇ ਲੈ ਜੀ, ਕੋਈ ਚੱਕਰ ਨਹੀਂ।
ਹਾਂ, ਇਹ ਤਾਂ ਬਾਈ ਉਰੀ ਸੱਜਣੋਂ ਐਂ ਕਹਿ ਦਿੰਦੇ ਹੁੰਦੇ ਨੇ ਵੀ ਸਾਲ ਭਰ ਦੇ ਵਿੱਚ ਵੀ ਕੋਈ ਨੁਕਸ ਹੋਵੇ ਨਾ ਤੁਹਾਨੂੰ ਲੱਗੇ ਵੀ ਜਦੋਂ ਮਰਜ਼ੀ ਆ ਜਾਓ, ਕਿਉਂਕਿ ਇਹ ਟਰੈਕਟਰ ਪਹਿਲਾਂ ਇੰਨੀ ਤਸੱਲੀ ਨਾਲ ਲੈਂਦੇ ਆ, ਉਹ ਤੋਂ ਬਾਅਦ ਤਾਂ ਹੀ ਇਹ ਤਸੱਲੀ ਖੁੱਲੇ ਦਿਲ ਨਾਲ ਦੇ ਵੀ ਦਿੰਦੇ ਆ।
ਹੂੰ
ਤੇ ਉਸਤਾਦ ਜਿਹੜਾ ਆ ਖੜਾ ਤਰਵੰਜਾ ਦਸ,
ਇਹ ਤਰਵੰਜਾ ਦਸ ਆ ਗਿਆ ਜੀ।
ਇਹ ਕਿੰਨਾ ਮਾਡਲ ਆ ਵੀਰੇ?
ਇਹ ਅਠਾਰਾਂ ਮਾਡਲ, ਸਤਾਰਾਂ ਸਤਾਰਾਂ ਹੈ, ਫੁੱਲ ਟੌਪ ਮਾਡਲ ਆ।
ਇਹ ਹੈਗਾ ਸਤਾਰਾਂ ਮਾਡਲ। ਅੱਛਾ, ਤੇ ਜੇ ਇਹਦੇ ਰੇਟ ਰੂਟ ਦੀ ਗੱਲ ਕਰੀਏ ਕਿੰਨੇ ਦਾ ਬਣੂ ਇਹ?
ਇਹਦਾ ਰੇਟ ਛੇ ਲੱਖ ਸੱਤਰ ਹਜ਼ਾਰ ਰੁਪਈਆ।
ਛੇ ਲੱਖ ਤੇ ਸੱਤਰ ਹਜ਼ਾਰ। ਲੈ ਮਿੱਤਰੋ, ਅੱਛਾ, ਹੂੰ, ਜਿਵੇਂ ਕਹਿ ਦਈਏ ਫੁੱਲ ਟੌਪ ਦੇ ਵਿੱਚ ਤਾਂ ਸਾਰੀਆਂ ਫੀਚਰ ਗੱਡੀ ਵਾਲੇ ਪਾਈ ਦਿੱਤੇ ਹਨਾ।
ਫੁੱਲ ਟੌਪ, ਹਿੱਸਾ ਖੋਲਦਾ, ਡਬਲ ਡਿਸਟ੍ਰੀਬਿਊਟਰ। ਹੂੰ
ਸਾਦਰੀ ਸੁਤਰੀ ਦਿਖਾ ਦਿਆ ਧਰਮਾ, ਸਰੋਂ ਫੁੱਲੇ ਨਾਲੋਂ ਵੀ ਗੂੜੀ ਆ ਕਿਤੇ। ਤੇ ਇਧਰਲੇ ਪਾਸੇ ਆ ਗਿਆ ਸਵਰਾਜ ਲਾਲ ਰੰਗ ਦਾ। ਇਹ ਕਿੰਨਾ ਮਾਡਲ ਹੈ ਯਾਦਵਿੰਦਰ?
ਇਹ ਦੋ ਹਜ਼ਾਰ ਬਾਈ ਮਾਡਲ,
ਇਹ ਹੈਗਾ ਦੋ ਹਜ਼ਾਰ ਬਾਈ ਮਾਡਲ। ਇਹ ਕਿੰਨੇ ਘੰਟੇ ਚੱਲਿਆ ਹੋਊ?
ਇਹ ਤਿੰਨ ਸੌ ਚਾਲੀ ਪੰਤਾਲੀ ਘੰਟੇ ਚੱਲ ਗਏ ਜੀ।
ਤਿੰਨ ਸੌ ਚਾਲੀ ਪੰਤਾਲੀ ਘੰਟੇ। ਬਈ ਕਲਰ ਇੰਨਾ ਲਿਸਕਾਂ ਕਿਉਂ ਮਾਰਦਾ ਸੀ ਪਹਿਲਾਂ ਤਾਂ ਇਹ ਦੱਸ।
ਬਹੁਤ ਸਾਹਮਣੇ ਟਰੈਕਟਰ ਆ ਵੀਰੇ, ਸਾਰਾ ਟਰੈਕਟਰ ਰੀਜਨਲ ਆ, ਥ੍ਰੀ ਸਪੀਡ ਦੇ ਵਿੱਚ ਆ।
ਅੱਛਾ, ਮਤਲਬ ਕੋਈ ਜਿਵੇਂ ਕਹਦੀ ਓਰੀਜਨਲ ਕੰਪਨੀ ਵੱਲੋਂ ਹੋਇਆ ਹੋਇਆ ਰੰਗ ਆ।
ਹਾਂਜੀ ਹਾਂਜੀ ਹਾਂਜੀ।
ਓਕੇ, ਤੇ
ਸਾਈਡ ਗੇਅਰ ਆ।
ਕਿ ਬਣੂ ਕਿੰਨੇ ਦਾ ਇਹ?
ਇਹਦੀ ਸੱਤ ਲੱਖ ਤੇ ਪਚੱਤਰ ਹਜ਼ਾਰ ਰੁਪਏ ਡਿਮਾਂਡ ਆ ਜੀ।
ਇਹਦੀ ਸੱਤ ਲੱਖ ਤੇ ਪਝੱਤਰ ਹਜ਼ਾਰ ਰੁਪਏ ਡਿਮਾਂਡ ਹੈ। ਠੀਕ ਹੈ,
ਜੈਸ ਨੋ ਸਾਢੇ ਸੱਤ ਲੱਖ ਦਾ ਦੇ ਦਾਂਗੇ ਆ ਟਰੈਕਟਰ ਆਪਾਂ।
ਸਾਢੇ ਕੁ ਸੱਤ ਲੱਖ ਦਾ। ਓਕੇ, ਮਗਰਾੜ ਮਗਰੂਡਾਂ ਤੇ ਪੂਰੀ ਟੇਪ ਕੀਤੀ ਹੋਈ ਹੈ, ਨਾਲੇ ਮਹਿੰਗੀ ਕੀਤੀ ਹੋਈ ਹੈ, ਉਹ ਦੂਜੀ ਨਹੀਂ ਕੀਤੀ ਹੋਈ ਹਨਾ, ਪੂਰੇ ਸ਼ੌਂਕੀ ਮੁੰਡੇ ਤੋਂ ਆਇਆ ਹੋਇਆ।
ਹਾਂਜੀ।
ਤੇ ਬਈ ਜਿਹੜਾ ਆ ਖੜਾ ਸਵਰਾਜ ਅੱਠ ਸੌ, ਇਹ ਹੈਗਾ ਸਤਾਰਾਂ ਮਾਡਲ।
ਇਹ ਸਤਾਰਾਂ ਮਾਡਲ ਆ।
ਇਹ ਕਿੰਨੇ ਘੰਟੇ ਚੱਲਿਆ ਹੋਊ?
ਇਹ ਦੇਖਿਆ ਨਹੀਂ, ਇਹ ਚੱਲਿਆ ਹੋਊਗਾ ਦੋ ਹਜ਼ਾਰ ਦੇ ਲਵੇ ਲਾਉਣੇ।
ਅੱਛਾ, ਤੇ ਘੋੜਾ ਕੂੜਾ ਬੰਪਰ ਲੱਗਿਆ ਹੋਇਆ ਪੂਰੇ ਸ਼ੌਂਕ ਨਾਲ ਹਨਾ।
ਹਾਂ, ਦੋ ਹਜ਼ਾਰ ਦੇ ਲਵੇ ਲਾਉਣੇ ਚੱਲੇ।
ਪਿਛਲੇ ਮਗਰਾਟਾਂ ਤੇ ਉਹ ਟੇਪ ਹੈ ਕਿ ਕਲਰ ਕੀਤਾ ਹੋਇਆ?
ਟੇਪ ਆ ਜੀ, ਟੇਪ ਟੇਪ।
ਅੱਛਾ, ਟੇਪ ਕੀਤਾ ਹੋਇਆ। ਓਕੇ, ਤੇ ਨੰਬਰ ਇਹਦਾ ਪੰਜਾਬ ਦਾ ਹੀ ਆ।
ਇਹਦਾ ਵੀ ਪੰਜਾਬ ਦਾ ਹੀ ਆ।
ਇਹ ਕਿੰਨੇ ਦਾ ਬਣੂ?
ਇਹਦੀ ਸਾਢੇ ਪੰਜ ਲੱਖ ਰੁਪਏ ਡਿਮਾਂਡ ਆ ਜੀ।
ਇਹਦੀ ਸਾਢੇ ਪੰਜ ਲੱਖ ਰੁਪਏ ਡਿਮਾਂਡ ਹੈ। ਓਕੇ, ਤੇ ਇੰਜਨ ਗੇਅਰ ਦੀ ਫੁੱਲ ਗਾਰੰਟੀ ਹੈ।
ਗਾਰੰਟੀ ਹੋਊ ਵੀਰੇ ਸਾਰੇ ਟਰੈਕਟਰਾਂ ਦੀ।
ਤੇ ਬਈ ਜਿਹੜਾ ਆ ਖੜਾ ਸੋਨਾਲੀਕਾ,
ਇਹ ਸਤਾਰਾਂ ਮਾਡਲ ਆ, four by four world track ਸੱਠ, ਚੇਂਜਰ ਗੇਅਰ, ਥ੍ਰੀ ਸਪੀਡ।
ਅੱਛਾ, ਇਹਦੇ ਵਿੱਚ ਵੀ ਸਾਰੇ ਫੀਚਰ ਨੇ ਹੈ।
ਹਾਂ, ਇਹ 'ਚ ਵੀ।
ਛਤਰੀ ਸੁਤਰੀ ਵੀ ਘੈਂਟ ਲੱਗੀ ਹੋਈ ਹੈ ਨਾ, ਤੇ ਮਗਰਾੜ ਮਗਰੂੜ ਵੀ ਵੱਡੇ ਨੇ ਇਹਦੇ ਤਾਂ। ਤੇ ਬਾਈ ਨੰਬਰ ਇਹਦਾ ਪੰਜਾਬ ਦਾ ਹੀ ਆ?
ਇਹਦਾ ਵੀ ਪੰਜਾਬ ਦਾ ਹੀ ਹੈ।
ਇਹ ਚੱਲਿਆ ਕਿੰਨਾ ਕੁ ਹੋਊਗਾ?
ਇਹ ਚੱਲਿਆ ਹੋਇਆ ਗਾ ਪੰਦਰਾਂ ਸੋਲਾਂ ਸੌ ਘੰਟਾ।
ਪੰਦਰਾਂ ਸੋਲਾਂ ਸੌ ਘੰਟਾ। ਤੇ ਇਹ ਬਣੂ ਕਿੰਨੇ ਦਾ?
ਇਹ ਛੇ ਲੱਖ ਤੇ ਨੱਬੇ ਹਜ਼ਾਰ ਰੁਪਏ ਡਿਮਾਂਡ ਆ ਬਾਈ, ਬਾਕੀ ਮੌਕੇ ਤੇ ਕਰ ਲਾਂਗੇ ਨਾ।
ਓਕੇ, ਛੇ ਨੱਬੇ ਹੈਗੀ ਆ ਡਿਮਾਂਡ, ਬਾਕੀ ਮੌਕੇ ਤੇ। ਤੇ ਲਓ ਮਿੱਤਰੋ, ਬਾਕੀ ਮੌਕੇ ਤੇ ਇਹਦੇ ਵਿੱਚੋਂ ਵੀ ਖੁੱਲਾ ਮਾਨਤਾਨ ਹੋ ਜੂ। ਧਰਮੇ ਪਿੱਛੋਂ ਦਿਖਾ ਦੇ, ਟਰੈਕਟਰ ਬੜਾ ਚੰਗਾ ਹੈ ਯਾਰ। ਲੈ ਚਾਰੇ ਪਾਸੇ ਮਾਰ ਕੈਮਰਾ ਇਹਦੇ, ਵੇਟ ਬੂਟ ਐਂ ਕਹਦੀ ਫੁੱਲ ਗਾਰੰਟੀ ਵਾਲੇ ਕੰਮ ਕੀਤੇ ਹੋਏ ਨੇ ਪੂਰੇ, ਬੰਦਾ ਮੁੜਦਾ ਨਹੀਂ ਜਿਹੜਾ ਇਹਨੂੰ ਵੇਖਣ ਆ ਗਿਆ। ਤੇ ਬਈ ਜਿਹੜਾ ਆ ਪਾ ਖੜਾ ਬਵੰਜਾ ਦਸ
ਇਹ ਬਵੰਜਾ ਦਸ ਆ ਗਿਆ ਜੀ, ਤੇਈ ਮਾਡਲ।
ਦੋ ਹਜ਼ਾਰ ਤੇਈ ਮਾਡਲ, ਇਹ ਕਿੰਨਾ ਕੁ ਚੱਲਿਆ ਹੋਊ ਜਦਵਿੰਦਰ?
ਇਹ ਵੀ ਦੋ ਸੌ ਘੰਟਾ ਚੱਲਿਆ ਬਾਈ।
ਸਿਰਫ ਦੋ ਸੌ। ਸੱਜਣੋ ਇਹਨਾਂ ਨਾਲ ਨਾ ਇਦਾਂ ਹੀ ਮਿਲਦੇ ਨੇ, ਦੋ ਢਾਈ ਸੌ ਘੰਟੇ ਚੱਲੇ ਹੋਏ ਤੇ ਜਹਾਜੀ ਟਾਇਰ ਲਵਾਤੇ ਹੈ ਬਾਈ।
ਹਾਂ, ਇਹ ਨਾਲ ਹੀ ਆਏ ਨੇ ਬਈ।
ਅੱਛਾ, ਇਦਾਂ ਹੀ ਆਏ ਨੇ। ਸੀਐਟ ਦਾ ਜੋੜਾ ਮੂਹਰਲਾ ਸੱਤ ਪੰਜਾਹ ਵੀਹ ਦੇ ਟਾਇਰ ਨੇ, ਲੋਕ ਸੱਤ ਪੰਜਾਹ ਸੋਲਾਂ ਤਾਂ ਆਮ ਸੁਣਦੇ ਹੁੰਦੇ ਸੀ ਆਪਾਂ।
ਹੂੰ ਆ ਮੈਟ ਵੀ ਇਹਨੂੰ ਓਰੀਜਨਲ ਕੰਪਨੀ ਦਾ ਆਉਂਦਾ, ਇਹ ਸੈਕਰੋਮੈਕਸ। ਇਹ ਜਿਹੜਾ ਆ ਮੈਟ ਆ, ਇਹਨੂੰ ਓਰੀਜਨਲ ਕੰਪਨੀ ਦਾ ਮੈਟ ਆ, ਕੋਈ ਐ ਨਹੀਂ ਬਈ ਧਰਿਆ ਪਿਆ ਆਪਣਾ। ਇਹ ਸੈਕਰੋਮੈਕਸ ਗੇਅਰ ਦੇ ਵਿੱਚ ਆ।
ਅੱਛਾ, ਤਾਂ ਹੀ ਐ ਮਤਲਬ ਜੇ ਕੱਲੀ ਕੱਲੀ ਚੀਜ਼ ਫਿਕਸ ਕੀਤੀ ਵੀ ਹੈ ਨਾ ਨਾਲ ਪੂਰੀ ਘੈਂਟ।
ਹੂੰ ਹਾਂਜੀ, ਕੰਪਨੀ ਦਾ ਮੈਟ ਵਗੈਰਾ। ਇਹ ਗੇਅਰ ਸੈਕਰੋਮੈਕਸ ਵਾਲੇ ਗੇਅਰ ਨੂੰ ਆਉਂਦਾ ਜੀ ਮੈਟ।
ਅੱਛਾ,
ਗੇਅਰ ਇਹਦੇ ਸੈਕਰੋਮੈਕਸ ਚੁਰੰਜਾ ਜ਼ੀਰੋ ਪੰਜ ਨੂੰ ਆਇਆ ਫੋਰ ਬਾਈ ਫੋਰ ਨੂੰ ਉਹ ਗੇਅਰ ਇਹਦੇ।
ਓਕੇ। ਹੂੰ ਤੇ ਬਈ ਇਹ ਕਿੰਨੇ ਦਾ ਬਣ ਜੂ?
ਇਹ ਅੱਠ ਲੱਖ ਦਸ ਹਜ਼ਾਰ ਰੁਪਏ ਡਿਮਾਂਡ ਆ ਜੀ ਇਹਦੀ।
ਅੱਠ ਲੱਖ ਤੇ ਦਸ ਹਜ਼ਾਰ ਰੁਪਏ ਹੈਗੀ ਡਿਮਾਂਡ, ਬਾਕੀ ਮੌਕੇ ਤੇ ਮਾਨਤਾਨ ਵੀ ਹੋ ਜੂ। ਸੱਜਣੋ ਲੈ ਚੌਕੜਾ ਜਮੀ ਨਵਿਆਂ ਵਰਗਾ ਪਿਆ ਯਾਰ, ਜੇ ਕਿਸੇ ਭਰਾ ਨੇ ਲੈਣਾ। ਤੇਈ ਮਾਡਲ ਆ ਬਾਈ ਹਨਾ, ਇਹ ਦੋ ਸੌ ਘੰਟਾ ਚੱਲਿਆ ਹੋਇਆ ਨਾ।
ਹਾਂਜੀ ਹਾਂਜੀ ਹਾਂਜੀ
ਓਕੇ, ਤੇ ਜਿਹੜਾ ਆ ਖੜਾ ਸੋਨਾਲੀਕਾ ਸੱਠ ਦਾ,
ਇਹ ਦੋ ਹਜ਼ਾਰ ਵੀਹ ਮਾਡਲ।
ਇਹ ਹੈਗਾ ਦੋ ਹਜ਼ਾਰ ਵੀਹ ਮਾਡਲ। ਤੇ ਇਹ ਕਿੰਨਾ ਕੁ ਘੰਟੇ ਚੱਲਿਆ ਹੋਣਾ?
ਇਹ ਚੱਲਿਆ ਹੋਇਆ ਅੱਠ ਸੌ ਘੰਟਾ ਚੱਲਿਆ ਹੋਇਆ ਜੀ ਇਹ।
ਅੱਠ ਸੌ ਘੰਟਾ ਇਹ ਚੱਲਿਆ ਹੋਇਆ। ਓਕੇ, ਕਲਰ ਬਈ ਦਾ ਸਾਰੇ ਓਰੀਜਨਲ ਆ ਯਾਰ,
ਸਾਰਾ ਓਰੀਜਨਲ ਆ ਵੀਰੇ।
ਵੀ ਚੌਂਕਾਂ ਬਹੁਤ ਜ਼ਿਆਦਾ ਮਾਰ ਰਿਹਾ ਯਾਰ। ਸਫਾਈ ਚ ਟਰੈਕਟਰ ਇੰਨਾ ਕਿੱਥੋਂ ਮਿਲ ਗਿਆ ਤੁਹਾਨੂੰ ਇਹ?
ਬਸ ਬਈ ਐ ਲੋਕਲ ਹੀ ਨੰਬਰ ਆ ਬਰਨਾਲੇ ਦਾ, ਪੀ ਬੀ ਉੱਨੀ।
ਅੱਛਾ, ਬਰਨਾਲੇ ਦਾ ਹੀ ਨੰਬਰ ਆ। ਫਿਰ ਸੱਜਣੋ ਸਾਡੇ ਬਰਨਾਲੇ ਵਾਲੇ ਨਾ ਧੱਕਾ ਨਹੀਂ ਕਰਦੇ, ਉਦਾਂ ਹੀ ਸੌ ਇਹ ਸਾਡੇ ਮਾਲਵੇ ਵਾਲੇ ਲੋਕ ਨਾ ਜਿਵੇਂ ਸੰਗਰੂਰ ਬਰਨਾਲੇ ਵਾਲੇ ਸੌਂਕੀ ਵਾਲੇ ਨੇ, ਤੇ ਜਿਵੇਂ ਕਹਦੀ ਪਸ਼ੂ ਪੁੱਤਾਂ ਵਾਂਗੂ ਰੱਖਣ ਵਾਲਾ ਕੰਮ ਹੁੰਦਾ ਵੀ ਐਂ ਅੰਦਰ ਹੀ ਖੜਾਇਆ ਹੋਇਆ ਟਰੈਕਟਰ ਤਾਂ ਹੀ ਇੰਨਾ ਸਾਫ ਆ।
ਹਾਂ,
ਤੇ ਵੀਰੇ ਕਿੰਨੇ ਦਾ ਬਣੂ ਇਹ?
ਇਹਦੀ ਛੇ ਲੱਖ ਤੇ ਪੰਤਾਲੀ ਹਜ਼ਾਰ ਰੁਪਇਆ ਡਿਮਾਂਡ ਆ ਵੀਰੇ, ਥ੍ਰੀ ਸਪੀਡ ਚੇਂਜਰ ਗੇਅਰ।
ਅੱਛਾ, ਚੇਂਜਰ ਗੇਅਰ ਦੇ ਵਿੱਚ ਆ, ਥ੍ਰੀ ਸਪੀਡ ਚ ਆ।
ਹੂੰ
ਓਕੇ, ਸਿਕੰਦਰ ਆ ਜਾਂਦਾ ਸੋਨਾਲੀਕਾ ਚ ਨਾ ਡੀ ਸੱਠ ਦਾ। ਤੇ ਜਿਹੜਾ ਬਈ ਆ ਖੜਾ ਤਰਵੰਜਾ ਦਸ, ਇਹ ਹੈਗਾ ਦੋ ਹਜ਼ਾਰ ਸਤਾਰਾਂ ਮਾਡਲ।
ਇਹ ਦੋ ਹਜ਼ਾਰ ਸਤਾਰਾਂ ਮਾਡਲ।
ਓਕੇ, ਤੇ ਇਹ ਕਿੰਨੇ ਘੰਟੇ ਚੱਲਿਆ ਹੋਊ?
ਇਹ ਚੱਲਿਆ ਹੋਇਆ ਗਾ, ਇਹ ਵੀ ਸੋਲਾਂ ਸਤਾਰਾਂ ਸੌ ਘੰਟਾ ਚੱਲ ਗਿਆ ਜੀ।
ਸੋਲਾਂ ਸਤਾਰਾਂ ਸੌ ਘੰਟਾ। ਟਾਇਰ ਇਹਦੇ ਮਗਰਲੇ ਲਗਭਗ ਹੋਣਗੇ ਪਚਵੰਜਾ ਸੱਠ ਪੈਸੇ ਹਨਾ?
ਨਹੀਂ, ਵੱਧ ਨੇ ਵੀਰੇ, ਸੱਤਰ ਪਰਸੈਂਟ ਦੇ ਲਵੇ ਟਾਇਰ ਨੇ।
ਹੈ?
ਧੋਤੇ ਜੇ ਨਹੀਂ ਹੋਏ ਤਾਂ ਲੱਗਦੇ ਸੱਤਰ ਸੱਤਰ ਪਰਸੈਂਟ ਤੇ ਟਾਇਰ ਨੇ।
ਅੱਛਾ, ਸੱਤਰ ਪੈਸੇ ਟਾਇਰ ਨੇ, ਚੱਲ ਮੰਨ ਲੈਂਦੇ ਆ ਹਨਾ। ਤੇ ਇਹ ਕਿੰਨੇ ਦਾ ਬਣੂ?
ਇਹਦੀ ਛੇ ਲੱਖ ਤੇ ਪੰਤਾਲੀ ਹਜ਼ਾਰ ਰੁਪਏ ਡਿਮਾਂਡ ਆ।
ਛੇ ਲੱਖ ਤੇ ਪੰਤਾਲੀ ਹਜ਼ਾਰ, ਨੰਬਰ ਇਹਦਾ ਪੰਜਾਬ ਦਾ। ਓਨਰ ਕਿਵੇਂ ਹੋਊ ਇਹ?
ਇਹ ਦੂਜੇ ਓਨਰ ਆ ਜੀ।
ਇਹ ਸੈਕੰਡ ਓਨਰ ਹੈ। ਓਕੇ, ਤੇ ਜਿਹੜਾ ਇਧਰਲੇ ਪਾਸੇ ਖੜਾ ਤਾਂ ਹੋਰ ਜੌਂਡੀਅਰ ਤਰਵੰਜਾ ਦਸ,
ਇਹ ਵੀਹ ਮਾਡਲ ਆ ਜੀ।
ਦੋ ਹਜ਼ਾਰ ਵੀਹ ਮਾਡਲ।
ਇਹ ਫੁੱਲ ਟੌਪ ਆ, ਇਹ ਵੀ ਹਿੱਸਾ ਹੁੱਸਾ ਖੁੱਲਦਾ।
ਅੱਛਾ, ਫੁੱਲ ਟੌਪ ਚ ਆ ਜਾਂਦਾ ਇਹ ਹੈ।
ਤੇ ਨੰਬਰ ਇਹਦਾ ਵੀ ਪੰਜਾਬ ਦੀ ਹੋਊ?
ਹਾਂਜੀ ਹਾਂਜੀ, ਇਹਦੇ ਇਹ ਅੱਠ ਲੱਖ ਰੁਪਏ ਡਿਮਾਂਡ ਹੈ ਜੀ ਇਹਦੀ।
ਬਣੂ ਕਿੰਨੇ ਦਾ ਇਹ? ਅੱਠ ਲੱਖ ਡਿਮਾਂਡ ਆ, ਬਾਕੀ ਮੌਕੇ ਤੇ ਹਨਾ।
ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਲੈ ਮਿੱਤਰਾ ਦਿਖਾ ਦੀ ਸਾਤਰੀ ਸੂਤਰੀ, ਟਰੈਕਟਰ ਅਸਲ ਸਾਰੇ ਚੰਗੇ ਨੇ ਯਾਰ ਹਨਾ। ਇੰਜਨ ਗੇਅਰ ਦੀ ਤਾਂ ਹਰੇਕ ਦੀ ਬਾਈ ਉਰੀ ਫੁੱਲ ਗਾਰੰਟੀ ਲੈਂਦੀ ਲੈਂਦੇ ਆ। ਤੇ ਬਈ ਜਿਹੜਾ ਆ ਖੜਾ ਇਧਰ ਅਰਜਨ,
ਇਹ ਦੋ ਹਜ਼ਾਰ ਪੰਦਰਾਂ ਮਾਡਲ ਵੀਰੇ।
ਅਲਟਰਾ ਛੇ ਸੌ ਪੰਜ।
ਹੂੰ, ਦੋ ਹਜ਼ਾਰ ਪੰਦਰਾਂ ਮਾਡਲ, ਟਾਇਰ ਇਹਦੇ ਚੌਕੜਾ ਜਮਾ ਨਵਾਂ।
ਹੂੰ, ਚੌਕੜਾ ਨਵੇਂ ਵਰਗਾ, ਮਗਰਾੜ ਵੀ ਦਿਖਾ ਦਰ ਮੈਂ ਉਹ ਕਿੰਨੇ ਸੋਹਣੇ ਲਗਾਏ ਹੋਏ ਆ। ਤੇ ਨੰਬਰ ਇਹਦਾ ਪੰਜਾਬ ਦਾ ਵੀਰੇ?
ਹਾਂਜੀ ਹਾਂਜੀ, ਪੰਜਾਬ ਦਾ।
ਰਿਮ ਰੂਮ ਦਿਖਾ ਦੇ, ਪੂਰੀ ਫਰੈਸ਼ ਪਏ ਨੇ।
ਆਹ ਦੇ ਬਈ, ਹਲੇ ਦੀਂਦਾ ਗੁੱਡਈਅਰ ਦੇ ਟਾਇਰਾਂ ਦੇ ਉੱਤੇ ਐਮ ਆਰ ਐਫ। ਅੱਛਾ।
ਅੱਛਾ, ਮਾਰਕਾ ਦੀਂਦਾ ਹਲੇ ਹੈ।
ਹੂੰ।
ਓਕੇ, ਤੇ ਇਹ ਬਣੂ ਕਿੰਨੇ ਦਾ ਜਸਵਿੰਦਰ?
ਇਹ ਤਾਂ ਹੈਗਾ ਸਾਢੇ ਪੰਜ ਲੱਖ ਰੁਪਏ ਡਿਮਾਂਡ।
ਸਾਢੇ ਕੁ ਪੰਜ ਲੱਖ ਡਿਮਾਂਡ ਹੈ। ਚਲੋ ਬਾਕੀ ਖੁੱਲੇ ਦਿਲ ਨਾਲ ਇਹ ਚੋਂ ਸਵਾ ਕੁ ਪੰਜ ਲੱਖ ਦਾ ਬਣ ਜੂ ਸੱਜਣੋ।
ਬਸ ਕਰ ਦਾਂਗੇ, ਸਵਾ ਪੰਜ ਲੱਖ ਦਾ ਦੇ ਦਾਂਗੇ ਟਰੈਕਟਰ। ਮੈਟ ਹੈਗਾ ਅਰਜਨ।
ਹਾਂ, ਤੇ ਬਈ ਜਿਹੜਾ ਆ ਖੜਾ ਡੀ ਸੱਠ,
ਇਹ ਮਿੰਨੀ ਸੱਠ ਆ, ਚਾਰ ਸਿਲੰਡਰ ਦੇ ਵਿੱਚ, ਚੌਦਾਂ ਦੇ ਟਾਇਰਾਂ ਚ ਹੈਗਾ, ਸਿਲੰਡਰ ਚਾਰ ਹੀ ਹੈ।
ਚੌਦਾਂ ਦੇ ਟਾਇਰਾਂ 'ਚ, ਮਿੰਨੀ ਸੱਠ।
ਹੂੰ ਹੂੰ।
ਓਕੇ, ਇਹਦਾ ਨੰਬਰ ਹੀ ਪੰਜਾਬ ਦੀ ਆ।
ਇਹਦਾ ਵੀ ਪੰਜਾਬ ਦੇ ਫਸਟ ਪਾਰਟੀ ਦਾ ਟਰੈਕਟਰ ਆ, ਦਸ ਮਾਡਲ ਟਰੈਕਟਰ ਆ ਇਹ।
ਅੱਛਾ, ਤੇ ਇਹ ਕਿੰਨੇ ਦਾ ਬਣ ਜੂ?
ਇਹ ਆਪਾਂ ਤਿੰਨ ਲੱਖ, ਤਿੰਨ ਸਾਢੇ ਤਿੰਨ ਲੱਖ ਰੁਪਈਆ ਡਿਮਾਂਡ ਆ ਬਾਈ, ਸਵਾ ਤਿੰਨ ਲੱਖ ਦਾ ਜਸ਼ਨ ਉਹ ਦੇ ਦਾਂਗੇ ਇਹ ਟਰੈਕਟਰ।
ਓਕੇ, ਠੀਕ ਹੈ। ਲੈ ਮਿੱਤਰੋ, ਸਵਾ ਕੁ ਤਿੰਨ ਲੱਖ ਦੇ ਵਿੱਚ ਇਹ।
ਜਸ਼ਨ ਉਹ ਇਹਦਾ ਡਿਮਾਂਡ ਸਾਢੇ ਤਿੰਨ ਲੱਖ ਰੁਪਈਆ।
ਹਾਂ, ਤੇ ਟਰੈਕਟਰ ਘੈਂਟ ਹੈ, ਸਫਾਈ ਸਫੂਈ ਚ ਐਵੇਂ ਕਹੀਏ ਪੂਰਾ। ਦੋ ਹਜ਼ਾਰ ਦਸ ਮਾਡਲ ਆ ਨਾ ਬਾਈ?
ਹਾਂਜੀ ਹਾਂਜੀ।
ਓਕੇ, ਤੇ ਬਾਈ ਜਿਹੜਾ ਆ ਖੜਾ ਪ੍ਰੀਤ ਸੱਠ ਉਣੰਜਾ,
ਇਹ ਦੋ ਹਜ਼ਾਰ ਇੱਕੀ ਮਾਡਲ ਪ੍ਰੀਤ ਆ ਗਿਆ, ਸਾਈਡ ਗੇਅਰ।
ਸਾਈਡ ਗੇਅਰ, ਇੱਕੀ ਮਾਡਲ।
ਹੂੰ।
ਓਕੇ, ਤੇ ਇਹ ਕਿੰਨੇ ਘੰਟੇ ਚੱਲਿਆ ਹੋਇਆ ਦਵਿੰਦਰ?
ਇਹ ਵੀ ਅੱਠ ਸੌ ਘੰਟਾ ਚੱਲਿਆ ਹੋਇਆ, ਅੱਠ ਨੌ ਸੌ।
ਅੱਠ ਨੌ ਸੌ ਘੰਟੇ ਚੱਲਿਆ ਹੋਇਆ, ਹੁਸ਼ਿਆਰਪੁਰ ਦਾ ਨੰਬਰ ਆ ਪੰਜਾਬ ਦਾ ਹਨਾ।
ਹਾਂਜੀ।
ਤੇ ਬਈ ਬਣੂ ਕਿੰਨੇ ਦਾ ਇਹ?
ਇਹਦਾ ਸਾਢੇ ਚਾਰ ਲੱਖ ਰੁਪਏ ਦੀ ਡਿਮਾਂਡ ਹੈ ਇਹਦੀ।
ਡਿਮਾਂਡ ਸਾਢੇ ਚਾਰ ਲੱਖ ਰੁਪਈਆ। ਓਕੇ, ਤੇ ਲੈ ਮਿੱਤਰੋ ਸੰਪਰਕ ਕਰ ਲਿਓ। ਜਿੰਨੇ ਵੀ ਟਰੈਕਟਰ ਦਿਖਾਏ ਨਾ, ਇੰਨੇ ਕੁ ਟਰੈਕਟਰ ਬਾਈ ਹੋਰਾਂ ਲੈ ਲਵੇ ਲਗਭਗ ਹੀ ਹੁੰਦੇ ਆ, ਹਾਜ਼ਰ ਹੀ ਹੁੰਦੇ ਆ ਇੱਥੇ। ਤੇ ਜੇ ਕਿਸੇ ਭਰਾ ਨੇ ਕੋਈ ਟਰੈਕਟਰ ਇਹਨਾਂ ਤੋਂ ਲੈਣਾ ਜਾਂ ਕੋਈ ਹੋਰ ਵਿੱਚ ਤੁਸੀਂ ਕਟਵਾਉਣਾ ਵੀ ਹੁੰਦਾ ਤਾਂ ਬਾਈ ਹੋਰਾਂ ਨਾਲ ਸੰਪਰਕ ਕਰ ਲਿਓ, ਇਹ ਵਧੀਆ ਰੇਟ ਦੇ ਵਿੱਚ ਕੱਟ ਲੈਂਦੇ ਆ ਟਰੈਕਟਰ। ਤੇ ਜੇ ਕਿਸੇ ਨੂੰ ਕਿਰਾਏ ਤੇ ਟਰੈਕਟਰਾਂ ਦੀ ਲੋੜ ਹੋਵੇ, ਉਹ ਵੀ ਟਰੈਕਟਰ ਇਹ ਕਿਰਾਏ ਤੇ ਦੇ ਦਿੰਦੇ ਆ। ਤੇ ਜੇ ਕਿਸੇ ਭਰਾ ਨੇ ਟਰੈਕਟਰਾਂ ਤੇ ਕੋਈ ਲੋਨ ਕਰਵਾਉਣਾ ਹੁੰਦਾ, ਬਾਰਾਂ ਮਾਡਲ ਤੋਂ ਉੱਪਰ, ਇਹ ਲੋਨ ਵੀ ਕਰਵਾ ਕੇ ਦੇ ਦਿੰਦੇ ਆ। ਸੰਪਰਕ ਕਰ ਲਿਓ, ਨੰਬਰ ਚੱਲੀ ਜਾਂਦਾ ਸਕਰੀਨ ਤੇ। ਜ਼ਿਮੀਂਦਾਰ ਟਰੈਕਟਰ ਸੰਘੇੜਾ, ਯਾਨੀ ਕਿ ਬਾਈ ਹੋਰਾਂ ਦਾ ਸੰਘੇੜਿਆਂ ਦੇ ਵਿੱਚ ਨਾ ਇਹ ਗੈਰਜ ਆ ਜਿੱਥੇ ਟਰੈਕਟਰ ਸੇਲ ਪਰਚੇਜ ਦਾ ਕੰਮ ਆ। ਫੁੱਲ ਗਾਰੰਟੀ ਵਾਲੇ ਬੰਦੇ ਨੇ ਯਾਰ, ਕਰ ਲਿਓ ਸੰਪਰਕ, ਨੰਬਰ ਬਾਈ ਹੋਰਾਂ ਦਾ ਚੱਲੀ ਜਾਂਦਾ ਸਕਰੀਨ ਤੇ।